ਦਰੀਕੇਰਾ ਪਾਕਿਤ ਬਾਅਦ ਵਿੱਚ ਉਹਨਾਂ ਨੇ ਬਈ ਜਿਹੇ ਸ਼ੁਰੂ ਕਰ ਦਿੱਤੀ ਬੈਗ ਸਾਈਡ ਤੋਂ ਸਾਡੇ ਮਤਲਬ ਕੰਦ ਟੱਪ ਕੇ ਗਵਾਂਢੀ ਨਾਲ ਦੀ ਬੈਗ ਸਾਈਡ ਤੋਂ ਬੂਹੇ ਸਾਰੇ ਤੋੜ ਕੇ ਤੇ ਦਰਵਾਜ਼ੇ ਤੋੜ ਕੇ ਤੇ ਫੇਰ ਉਹ ਅੰਦਰ ਆਏ ਸਾਡੇ ਕੈਮਰੇ ਵੀ ਮਤਲਬ ਜਿਹੜੇ ਆ ਤੋੜ ਦਿੱਤੇ ਵੀ ਚੰਗੂ ਰਸੀਵਰ ਕੱਟ ਕੇ ਲੈ ਗਏ ਕੀ ਲੱਗਦਾ ਤੁਹਾਨੂੰ ਕਿਉਂ ਨਿਸ਼ਾਨਾ ਬਣਾਇਆ ਸਾਰਾ ਕੁਝ ਇਲੈਕਸ਼ਨ ਤੋਂ ਪਹਿਲੇ ਇਲੈਕਸ਼ਨ ਤੋਂ ਪਹਿਲਾਂ ਸਾਰਾ ਕੁਝ ਕੀਤਾ ਹੋਗਾ ਲੱਗਦਾ ਸੀ ਵੀ ਇਹ ਕੱਟ ਨਹੀਂ ਹੋਗਾ ਪਿੰਡ ਦੇ ਵਿੱਚ ਪਰ ਇੱਕ ਇਦਾਂ ਕਰਦੇ ਨਾਲ ਕੋਈ ਪਿੰਡ ਦੇ ਵਿੱਚ ਕੋਈ ਖਾਸ ਤੱਕ ਨਹੀਂ ਪਿਆ ਅਸੀਂ ਉਹਦੇ ਬਰਾਬਰ ਤੇ ਰਹੇ ਮਤਲਬ ਸਾਡੇ ਸਾਡੇ ਪਿੰਡ ਵਾਲੇ ਮੈਂ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਦਾ ਤਾਂ ਜਿਹੜਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਾਡਾ ਸਾਥ ਦਿੱਤਾ ਵਾ ਮਤਲਬ ਇੱਕ 메ਨ ਬੰਦਾ ਫੜਨ ਕਰਕੇ ਪਰ ਜਿਹੜਾ ਬਾਕੀ ਉਹਨਾਂ ਨੇ ਪੂਰਾ ਜ਼ਿਆਦਾ ਸਾਥ ਦਿੱਤਾ ਤੁਹਾਡਾ ਅੱਜ ਬਾਲ ਸਭ ਪਹੁੰਚੇ ਸਾਡੀ ਪੇਠਣੀ ਉਹਨਾਂ ਨੇ ਲੱਗਾਂ ਦੀ ਅੱਜ ਬਾਲ ਸਾਹਿਬ ਵੀ ਪਹੁੰਚੇ ਹਾਂਜੀ ਬਹੁਤ ਧੰਨਵਾਦ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਬਹੁਤ ਜ਼ਿਆਦਾ ਉਹ ਹਮਿੰਦਰ ਸਿੰਘ ਨੇ ਉਹ ਗੱਲ ਕੀਤੀ ਨਾ ਜਿਹੜੀ ਖਾਲੀ ਦਿਖਾਦਾ ਉਸੇ ਖਾਲੀ ਦੀ ਛੇਕ ਕੀਤਾ ਸਾਰੀ ਉਮਰ ਪਿੰਡੇ ਦੇ ਨਾਲ ਬਹਿ ਬਹਿ ਕੇ ਤੇ ਉਹ ਸਾਰੇ ਮੈਂ ਇੰਨੀਆਂ ਮਤਲਬ ਕਰਦੀ ਰਹੀਆਂ 15 ਸਾਲ ਜੋ ਵੀ ਰੋਟੀ ਪਾਣੀ ਪਕਾ ਕੇ ਸਾਰਾ ਕੁਝ ਪਾ ਕੇ ਉਹਨਾਂ ਦਾ ਘਰ ਦੇ ਰਹੇ ਇੰਨਾ ਜ਼ਿਆਦਾ ਉਹਨਾਂ ਦਾ ਕੀਤਾ ਵਾ ਕਿ ਅਸੀਂ ਆਪਣਾ ਖੁਦ ਘਰ ਜੜਾ ਵਾ ਲਾ ਕੇ ਤੇ ਉਹਦੇ ਮਤਲਬ ਪੈਸੇ ਅਸੀਂ ਲਾ ਸਕਦੇ ਹਾਂ ਤਾਂ ਮਤਲਬ ਅਸੀਂ ਨਹੀਂ ਆ ਪਿੰਡ ਵਾਲੇ ਸਾਰੇ ਗਵਾਹ ਵਾ ਸਾਰਿਆਂ ਉਹ ਕੋਸ਼ਿਸ਼ ਕੀਤੀ ਕਿ ਤੁਸੀਂ ਅਕਾਲੀ ਦਸਵੈ ਪ੍ਰਚਾਰ ਨਾ ਦੇਖੋ ਜਿਹੜੇ ਗੱਲ ਕਰੇ ਨਾ ਹਰਮੀਤ ਸੰਧੂ ਵਾਸਤੇ ਇਹਨਾਂ ਨੇ 15 ਸਾਲ ਜ਼ਿੰਦਗੀ ਦੇ ਲਾਏ ਸਾਰਾ ਕੁਝ ਇੱਥੇ ਉਹ ਹੀ ਕੋਈ ਰੋਟੀ ਪਾਣੀ ਸਾਰਾ ਉਹਨਾਂ ਨੇ ਦੇਖੋ ਕੀ ਕੀਤਾ ਉਸ ਪਰਿਵਾਰ ਨਾਲ ਜਿਹੜੇ ਲੋਕ ਐਜੇ ਹੈ ਜਿਹੜੇ ਆਪਣੇ ਸਾਥੀਆਂ ਨਾਲ ਹੀ ਦਗਾ ਕਰ ਜਾਂਦੇ ਆ ਸਿਰਫ ਪਾਰਟੀ ਦੇ ਛੱਡੋ ਆਪਣੇ ਖਾਸ ਪਰਿਵਾਰ ਨੇ ਉਹਨਾਂ ਨੇ ਕਿੰਨਾ ਬੁਰਾ ਹਲ ਕੀਤਾ ਜਿਹੜਾ ਜਿਹੜਾ ਨਹੀਂ ਮੰਨਿਆ ਉਹਨਾਂ ਦੇ ਹੱਕ ਚ ਜਸ ਬਸ ਜਿਹੜਾ ਨਹੀਂ ਮੰਨਿਆ ਉਹਨੂੰ ਫੁੱਲਸ ਤੱਕ ਵਰਤ ਲਿਆ ਹੁਣ ਆਈ ਪੰਜਾਬ 'ਚ دہشت ਫਲਾ ਰਹੇ ਨਾ ਉਹਨੇ ਤਰਨ ਤਰ ਹੜਕੇ ਚ ਉਹਨੇ ਦੇਖਿਆ ਬੁਰੀ ਬੁਰੀ ਪੁਜੀਸ਼ਨ ਹੋ ਗਈ। ਉਹਨਾਂ ਡਰਾਉਣਾ ਚਾਹੁੰਦਾ ਸਾਰਿਆਂ ਨੂੰ ਕਹਿੰਦਾ ਕਿ ਪੁਲਿਸ ਕਹਿ ਰਹੀ ਹੈ ਜਿਹੜੇ ਥਾਣੇਦਾਰ ਇਹਨੇ ਲਾਏ ਆ ਉਹ ਕਹਿ ਰਿਹਾ ਕਿ ਜੇ ਤੁਸੀਂ ਬਚਣਾ ਹੈ ਤੇ ਤੁਸੀਂ ਹੁਣ ਵੀ ਆਪ ਚ ਸ਼ਾਮਲ ਹੋ ਜੋ। ਐਜੇ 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 ਤਰੀਕੇ ਤੋਂ ਪਹਿਲਾਂ ਵੀ ਇੱਕ ਦਿਨ ਪੁਲਿਸ ਜਿਹੜੀ ਆ ਨਾ ਬਹੁਤ ਜ਼ਿਆਦਾ ਸਾਡੇ ਘਰੇ ਆਈ ਆ। ਤੇ ਮਤਲਬ ਸਾਡਾ ਬੂਥ ਵੀ ਜਿਹੜਾ ਵਾ ਉਹ ਵੀ ਕਹਿੰਦੇ ਸੀ ਕਿ ਨਾ ਹੀ ਲਾਉਣਾ। ਨਾ ਹੀ ਲਾਉਣਾ। ਪਰ ਫਰਕ ਪਿਆ ਜੀ ਲੋਕਾਂ ਦੇ ਜਜ਼ਬੇ ਤੇ ਲੋਕਾਂ ਦੇ ਜੋਸ਼ ਚੋਂ ਉਹ ਸਭ ਜਲਦੀ ਹੌਸਲੇ ਦੇ ਵਿੱਚ ਆ ਗਏ ਸਾਰੇ ਜਿਹੜੀ ਸਾਡੀ ਪਾਰਟੀ ਆ ਤੁਸੀਂ ਇਹ ਵੇਖੋ ਕਿ ਜਿਹੜੇ ਇੰਨਾ ਸਾਲ ਪਾਰਟੀਆਂ ਨਾਲ ਰਹਿ ਗਏ ਉਹ ਉਹਨਾਂ ਦੀ ਪੇਟੀ ਚੁਰਾ ਮਾਰ ਕੇ ਗਿਆ ਤਾਂ ਅੱਥਾ ਨਵਾਂ ਮਹੀਨਾ ਵਿੱਚ ਆਮ ਆਦਮੀ ਪਾਰਟੀ ਨੇ ਕਿੰਨਾ ਕੁ ਲੰਮਾ ਵਰਤੂਗੀ ਤੇ ਫਿਰ ਗੱਲ ਉਹ ਵੀ ਆਉਣੀ ਪਹੁੰਚ ਹੋ ਗਏ ਵੀ ਨਵਾਂ ਨੌਂ ਦਿਨ ਤੇ ਪੁਰਾਣਾ ਸੌਹਰਣ ਜੇ ਮਹਿਰਨ ਬਾਲ ਸਾਹਿਬ ਨੇ ਇਹ ਕਹੂੰਗੀ ਵੀ ਕਿ ਜ਼ਿੰਦਗੀ ਦੀ ਵੀ ਵਾਪਸ ਆਵੇ ਨਾ ਇਹਨੂੰ ਛਿੱਤਰ ਮਾਰ ਕੇ ਕੱਢਿਓ ਇਹਨੂੰ ਪਾਰਟੀ ਦੇ ਕਿਹਦੀ ਵਾਪਸ ਆਉਣ ਦਾ ਮੌਕਾ ਆ ਅੱਜ ਇਹ ਬਾਤ ਵੈਸੇ ਸਾਰੇ ਦੇਖੋ ਇਹਦਾ ਵਾਪਸ ਲਿਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਇਹਦੀ ਤਾਂ ਜੋ ਇਹਨੇ ਕਰਤੂਤਾ ਕੀਤੀਆਂ ਜੋ ਇਹਨੇ ਧੱਕੇ ਕੀਤੇ ਐ ਲੀਗਲੀ ਇਹਨੂੰ ਸਾਹਮਣੇ ਕਰਨੇ ਪੈਣੇ ਆ ਹੁਣ ਇਹਨੂੰ ਕੋਰਟ ਜਾ ਕੇ ਆਪਣੀ ਸਫਾਈ ਦੇਣੀ ਪੈਣੀ ਆ ਕਿਉਂਕਿ ਇਹਨੇ ਜੋ ਧੱਕੇ ਕੀਤੇ ਐ ਜੋ ਇਹਨੇ ਪੁਲਿਸ ਦੀ ਵਰਤੋਂ ਕੀਤੀ ਐ ਜੋ ਪੁਲਿਸ ਨੇ ਇਹਦੇ ਕਹਿਣ ਤੱਕ ਕੀਤਾ ਆ ਸਾਰਿਆਂ ਦੀ ਇਨਕੁਆਇਰੀ ਹੋ ਕੇ ਸਾਰਿਆਂ ਨੇ ਜਿਹੜਾ ਕਾਨੂੰਨ ਤੋੜਿਆ ਸਾਰਿਆਂ ਨੂੰ ਮੁਕਤ ਨਾ ਪੜਾ ਬੱਸ ਲੱਗਦਾ ਹੈ ਕਿ ਤਰੰਤਰ ਤੋਂ ਪੰਜਾਬ ਦੀ ਹੋਰ ਨਾ ਐਸੇ ਐਸ ਵੀ ਇਹ ਜਿਹੜੀ ਇੱਥੇ ਰਣਨੀਤੀ ਖੇਡੀ ਗਈ ਉਹ ਜਵਾਈ ਜਾ ਸਕਦੀ ਹੈ। ਉਹ ਉਹੀ ਸੋਚ ਰਹੇ ਹੈ ਕਿ ਮੈਂ ਅਸੀਂ ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਆ ਰਹੇ ਹਨ। ਉਹਨਾਂ ਸੋਚੇ ਹੈ ਉਹ ਆ ਹੀ ਸੋਚਦੇ ਹੋਣੇ ਕਿ ਜਿਵੇਂ ਅਸੀਂ ਇੱਥੇ ਕੀਤਾ ਹੁਣ ਅਸੀਂ ਕਾਗਜ਼ ਰੱਦ ਕਰਾਂਗੇ, ਅਰੈਸਟ ਕਰਾਂਗੇ, ਇਹ ਕਰਾਂਗੇ। ਚਲੋ ਜਿੰਨੀ ਦੇਰ ਕਰੀ ਜਾਓ ਕਿੰਨੀ ਦੇਰ ਕਰੋਗੇ? 1 ਸਾਲ ਬਾਅਦ ਜਦੋਂ ਜਨਰਲ ਇਲੈਕਸ਼ਨ ਆਉਂਦਾ ਉਦੋਂ ਹੋਣਾ ਨਹੀਂ ਤੇ ਲੋਕਾਂ ਨੇ ਤੁਹਾਨੂੰ ਪਿੰਡਾਂ 'ਚ ਵੰਡ ਦੇਣਾ ਨਹੀਂ। And mm i -hmm. mm -hmm.